ਚੰਗੇ ਪਤੀ ਦੀਆਂ ਨਿਸ਼ਾਨੀਆਂ। ਜਿਸ ਪਤਨੀ ਦੇ ਪਤੀ ਵਿੱਚ ਆਹ ਆਹ ਨਿਸ਼ਾਨੀਆਂ ਨਜ਼ਰ ਆਉਂਦੀਆਂ ਹੋਣ ਤਾਂ ਉਸ ਔਰਤ ਨੂੰ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਕਿ ਉਸ ਦਾ ਪਤੀ ਬਹੁਤ ਹੀ ਚੰਗਾ, ਤੇ ਉਸ ਪਤਨੀ ਨੂੰ ਆਪਣੇ ਪਤੀ ਦੀ ਕਦਰ ਵੀ ਕਰਨੀ ਚਾਹੀਦੀ ਤੇ ਮਾਣ ਵੀ ਕਰਨਾ ਚਾਹੀਦਾ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਸੰਸਾਰ ਦੇ ਵਿੱਚ ਬਹੁਤ ਤਰ੍ਹਾਂ ਦੇ ਲੋਕ ਨੇ, ਚੰਗੇ ਵੀ ਲੋਕ ਨੇ ਤੇ ਮਾੜੇ ਵੀ ਲੋਕ ਨੇ। ਤਾਂ ਕਈ ਲੋਕ ਤਾਂ ਸਾਡੀ ਜ਼ਿੰਦਗੀ 'ਚ ਰਿਸ਼ਤਿਆਂ 'ਚ ਹੁੰਦੇ ਨੇ, ਚਾਹੇ ਕੋਈ ਵੀ ਮਨੁੱਖ ਹੋਵੇ, ਲੇਕਿਨ ਉਹ ਚੰਗੇ ਸਾਬਤ ਨਹੀਂ ਹੁੰਦੇ। ਲੇਕਿਨ ਬਹੁ ਗਿਣਤੀ 'ਚ ਬਹੁਤ ਸਾਰੇ ਲੋਕ ਜਿਹੜੇ ਨੇ ਚੰਗੇ ਸਾਬਤ ਹੁੰਦੇ ਨੇ। ਹੁਣ ਅਕਸਰ ਕਈ ਲੋਕ ਪਤੀ ਪਤਨੀ ਦੀ ਜ਼ਿੰਦਗੀ ਬੜੀ ਬਿਹਤਰ ਹੁੰਦੀ, ਬੜੀ ਖੁਸ਼ ਹੁੰਦੀ ਆ। ਜਿਹੜੇ ਪਤੀ ਪਤਨੀ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ, ਉਹ ਪਤੀ ਪਤਨੀ ਦੀ ਜ਼ਿੰਦਗੀ ਸਵਰਗਾਂ ਵਰਗੀ ਹੁੰਦੀ ਆ। ਜਿਵੇਂ ਮਨੁੱਖ ਕਾਲਪਨਿਕ ਜ਼ਿੰਦਗੀ ਜਿਉਂਦਾ ਨਾ, ਉਸੇ ਤਰ੍ਹਾਂ ਦੀ ਹੀ ਅਸਲ 'ਚ ਉਹ ਜ਼ਿੰਦਗੀ ਹੁੰਦੀ ਆ। ਉਹ ਔਰਤਾਂ ਬੜੀਆਂ ਕਰਮਾਂ ਭਾਗਾਂ ਵਾਲੀਆਂ ਨੇ ਜਿਨ੍ਹਾਂ ਦਾ ਪਤੀ ਉਹਨਾਂ ਦੇ ਪ੍ਰਤੀ ਵਫਾਦਾਰ ਆ। ਤੁਸੀਂ ਵੇਖਿਆ ਹੋਣਾ ਕਿ ਬਹੁਤ ਸਾਰੇ ਪਤੀ ਆਪਣੀ ਪਤਨੀ ਦੇ ਪ੍ਰਤੀ ਵਫਾਦਾਰ ਰਹਿਣਗੇ। ਉਹ ਕਿਤੇ ਵੀ ਸਮਾਗਮ ਚੱਲ ਜਾਣ, ਦੁਨਿਆਵੀ ਦੁਨੀਆ 'ਚ ਵਿਚਰਦੇ ਹੋਣ, ਖਾਸ ਕਰਕੇ ਵਿਆਹ ਤੋਂ ਬਾਅਦ ਉਹ ਹਮੇਸ਼ਾ ਆਪਣੀ ਹੀ ਜੀਵਨ ਸਾਥਣ ਨੂੰ ਪਹਿਲ ਦੇਣਗੇ, ਆਪਣੀ ਜੀਵਨ ਸਾਥਣ ਦੀ ਪ੍ਰਸ਼ੰਸਾ ਕਰਨਗੇ। ਉਹ ਕਹਿਣਗੇ ਕਿ ਤੂੰ ਐਵੇਂ ਦੇ ਕੱਪੜੇ ਪਾ, ਤੂੰ ਇੰਜ ਦਾ ਚੁੰਨੀ ਲੈ, ਇੰਜ ਤੁਰ, ਇੰਜ ਨਾ ਕਰ। ਜੇ ਕਿਸੇ ਔਰਤ ਦਾ ਪਤੀ ਇੰਜ ਦਾ ਨਾ, ਉਸ ਔਰਤ ਨੂੰ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਕਿ ਇਹ ਕਿੰਨਾ ਨੇਕ ਇਨਸਾਨ ਹੈ, ਮੈਨੂੰ ਪਿਆਰ ਕਰਦਾ, ਸਤਿਕਾਰ ਕਰਦਾ, ਮੇਰਾ ਅਦਬ ਕਰਦਾ। ਚੰਗਾ ਪਤੀ ਹਮੇਸ਼ਾ ਉਹਦੀ ਇਹੋ ਇੱਛਾ ਹੁੰਦੀ ਆ ਕਿ ਉਹ ਆਪਣੀ ਪਤਨੀ ਨੂੰ ਕਦੀ ਵੀ ਤਾਅਨਾ ਨਹੀਂ ਮਾਰਦਾ, ਮਿਹਣਾ ਨਹੀਂ ਮਾਰਦਾ, ਉਹਦੀ ਘੜੂਸ ਨਹੀਂ ਕਰਦਾ, ਉਹਦੀ ਕਿਸੇ ਦੇ ਪਿੱਛੇ, ਯਾਨੀ ਕਿ ਉਹਦੀ ਬੈਕ ਦੇ ਪਿੱਛੇ ਕਿਸੇ ਰਿਸ਼ਤੇਦਾਰ ਕੋਲ, ਕਿਸੇ ਲੋਕਾਂ ਦੇ ਕੋਲ ਉਹਦੀ ਨਿੰਦਿਆ ਨਹੀਂ ਕਰਦਾ, ਆਲੋਚਨਾ ਨਹੀਂ ਕਰਦਾ, ਉਹਨੂੰ ਮਾੜਾ ਨਹੀਂ ਕਹਿੰਦਾ। ਇਸ ਤੋਂ ਇਲਾਵਾ ਵੀ ਜਿਹੜਾ ਚੰਗਾ ਪਤੀ ਆ, ਉਹਦੀ ਇਹੋ ਇੱਛਾ ਹੁੰਦੀ ਹੈ ਕਿ ਮੈਂ ਖੂਬ ਕਮਾਈ ਕਰਕੇ ਆਪਣੀ ਜੀਵਨ ਸਾਥਣ ਦੀ ਜ਼ਿੰਦਗੀ ਨੂੰ ਬਿਹਤਰ ਬਣਾਵਾਂ, ਉਹਨੂੰ ਮੈਂ ਰੱਜ ਕੇ ਖੁਸ਼ੀਆਂ ਦੇਵਾਂ, ਕਿਉਂਕਿ ਪਤੀ ਨਾਲੋਂ ਨੇੜੇ ਪਤਨੀ ਦੇ ਕੋਈ ਵੀ ਨਹੀਂ ਹੁੰਦਾ। ਮਾਂ-ਬਾਪ ਤੋਂ ਬਾਅਦ, ਭੈਣ ਭਰਾਵਾਂ ਤੋਂ ਬਾਅਦ ਪਤੀ ਹੀ ਪਤਨੀ ਦਾ ਇੱਕ ਸੱਚਾ ਦੋਸਤ ਹੁੰਦਾ, ਇੱਕ ਸੱਚਾ ਮਿੱਤਰ ਹੁੰਦਾ। ਜਿਸ ਔਰਤ ਦੀ ਜ਼ਿੰਦਗੀ 'ਚ ਇਵੇਂ ਦਾ ਪਤੀ ਹੁੰਦਾ ਹੈ ਨਾ, ਉਹ ਔਰਤਾਂ ਬੜੀਆਂ ਭਾਗਾਂ ਵਾਲੀਆਂ ਤੇ ਬੜੀਆਂ ਕਰਮਾਂ ਵਾਲੀਆਂ ਹੁੰਦੀਆਂ ਨੇ। ਤੁਸੀਂ ਅਕਸਰ ਵੇਖਿਆ ਹੋਣਾ ਕਿ ਅਕਸਰ ਕੁਝ ਕੁ ਔਰਤਾਂ ਦਾ ਸ਼ਿਕਵਾ ਹੁੰਦਾ ਕਿ ਮੇਰਾ ਪਤੀ ਮੈਨੂੰ ਟੋਕਦਾ ਆ, ਮੇਰਾ ਪਤੀ ਮੈਨੂੰ ਕਹੂਗਾ ਤੂੰ ਆਹ ਕੱਪੜੇ ਨਾ ਪਾ, ਇੰਜ ਦੇ ਕੱਪੜੇ ਨਾ ਪਾ। ਉਹ ਕਿਉਂ ਟੋਕਦਾ? ਜੇ ਉਹਨਾਂ ਨੂੰ ਜਿਹੜੀਆਂ ਤਾਂ ਸਿਆਣੀਆਂ ਔਰਤਾਂ ਨੇ, ਉਹ ਇਸ ਗੱਲ ਨੂੰ ਸਮਝਦੀਆਂ ਨੇ ਕਿ ਮੇਰਾ ਪਤੀ ਚਾਹੁੰਦਾ ਆ ਕਿ ਇਹ ਖੂਬਸੂਰਤ ਲੱਗੇ, ਸੋਹਣੀ ਲੱਗੇ, ਸਮੇਂ ਦੇ ਮੁਤਾਬਕ ਲੱਗੇ। ਜ਼ਰੂਰੀ ਨਹੀਂ ਹੁੰਦਾ ਕਿ ਹਰ ਔਰਤ ਹਰ ਤਰ੍ਹਾਂ ਦੀ ਜ਼ਿੰਦਗੀ ਉਹਨੇ ਵੇਖੀ ਹੋਵੇ, ਉੱਚੇ ਨੀਵੇਂ ਥਾਂ ਵੇਖੇ ਹੋਣ। ਪਤੀ ਜਿਹੜਾ ਵਾ ਉਹ ਜ਼ਿਆਦਾਤਰ ਬਾਹਰ ਕੰਮ ਕਰਦਾ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਜੌਬ ਕਰਦਾ ਹੋਵੇ, ਬਿਜ਼ਨਸ ਕਰਦਾ ਹੋਵੇ ਜਾਂ ਕੋਈ ਹੋਰ ਕਿੱਤਾ ਕਰਦਾ ਹੋਵੇ, ਦੁਕਾਨ ਕਰਦਾ ਹੋਵੇ, ਉਹਦਾ ਜ਼ਿਆਦਾ ਵਾਹ ਲੋਕਾਂ ਨਾਲ ਪੈਂਦਾ।
ਉਹ ਜਾਣਦਾ ਆ ਕਿ ਲੋਕਾਂ ਦੀਆਂ ਨਜ਼ਰਾਂ ਕਿੰਜ ਦੀਆਂ ਹੁੰਦੀਆਂ ਨੇ, ਲੋਕ ਕਿਵੇਂ ਵੇਖਦੇ ਨੇ, ਲੋਕਾਂ ਦੀ ਸੋਚ ਕਿਵੇਂ ਦੀ ਹੁੰਦੀ ਆ। ਇਸ ਕਰਕੇ ਪਤੀ ਹਮੇਸ਼ਾ ਆਪਣੀ ਪਤਨੀ ਦਾ ਬਹੁਤ ਸਾਰੀਆਂ ਗੱਲਾਂ ਦਾ ਖਿਆਲ ਰੱਖਦਾ। ਤੇ ਕਈ ਪਤਨੀਆਂ ਤਾਂ ਲੜ ਵੀ ਪੈਂਦੀਆਂ ਨੇ ਕਿ ਤੁਸੀਂ ਤਾਂ ਮੈਨੂੰ ਟੋਕਦੇ ਹੀ ਰਹਿੰਦੇ ਹੋ, ਤੁਸੀਂ ਮੇਰੀ ਹਰ ਗੱਲ ਦੇ ਵਿੱਚ ਲੱਤ ਅੜਾ ਦਿੰਦੇ ਹੋ। ਪਰ ਇਹ ਲੱਤ ਅੜਾਉਣਾ ਨਹੀਂ ਹੁੰਦਾ, ਟੋਕਣਾ ਨਹੀਂ ਹੁੰਦਾ। ਪਤੀ ਚਾਹੁੰਦਾ ਆ ਕਿ ਮੇਰੀ ਜੀਵਨ ਸਾਥਣ ਦਾ ਅਦਬ ਹੋਵੇ, ਸਤਿਕਾਰ ਹੋਵੇ, ਇਹਦਾ ਸਮਾਜ 'ਚ ਰੁਤਬਾ ਹੋਵੇ, ਇਹਦਾ ਮਾਨ ਮਰਿਆਦਾ ਇਹਦੀ ਉੱਚੀ ਹੋਵੇ। ਜਿੱਥੇ ਉਹਨੂੰ ਮਾਣ ਹੋਣਾ ਹੈ, ਉੱਥੇ ਇਹਦੇ ਮਾਪਿਆਂ ਨੂੰ ਵੀ ਮਾਣ ਹੋਵੇਗਾ। ਕਿਉਂਕਿ ਜਦੋਂ ਔਰਤ ਦਾ ਕਿਰਦਾਰ ਉੱਚਾ ਹੋ ਜਾਂਦਾ ਨਾ, ਫਿਰ ਉਹਦੇ ਧੀਆਂ ਪੁੱਤਰਾਂ ਦਾ ਕਿਰਦਾਰ ਵੀ ਬਹੁਤ ਉੱਚਾ ਹੋ ਜਾਂਦਾ ਹੈ। ਮਾਂ ਤੋਂ ਧੀਆਂ ਪੁੱਤ ਬਹੁਤ ਕੁਝ ਸਿੱਖਦੇ ਨੇ। ਇੱਕ ਚੰਗਾ ਪਤੀ ਜਿਹੜਾ, ਉਹ ਹਮੇਸ਼ਾ ਆਪਣੀ ਜੀਵਨ ਸਾਥਣ ਦੇ ਵਿੱਚੋਂ ਆਪਣੇ ਬੱਚਿਆਂ ਦਾ ਕਿਰਦਾਰ ਵੀ ਵੇਖਦਾ ਆ। ਉਹਨੂੰ ਪਤਾ ਆ ਕਿ ਜਦੋਂ ਮੇਰੀ ਜੀਵਨ ਸਾਥਣ ਦਾ ਕਿਰਦਾਰ ਉੱਚਾ ਆ ਤੇ ਮੇਰੇ ਬੱਚਿਆਂ ਦਾ ਕਿਰਦਾਰ ਵੀ ਉੱਚਾ ਹੋਵੇਗਾ। ਇਸੇ ਤਰ੍ਹਾਂ ਔਰਤ ਵੀ ਜਾਣਦੀ ਆ ਕਿ ਜੇ ਮੇਰੇ ਪਤੀ ਦਾ ਕਿਰਦਾਰ ਉੱਚਾ ਆ ਨਾ, ਮੇਰਾ ਪਤੀ ਚੰਗਾ ਆ, ਤੇ ਮੇਰੀ ਔਲਾਦ ਵੀ ਚੰਗੀ ਨਿਕਲੇਗੀ, ਮੇਰੀ ਔਲਾਦ ਨੂੰ ਵੀ ਬਹਿਣਾ ਉੱਠਣਾ ਆਵੇਗਾ, ਮੇਰੀ ਔਲਾਦ ਦੀ ਵੀ ਸਮਾਜ 'ਚ ਇੱਜ਼ਤ ਹੋਵੇਗੀ। ਇਸ ਕਰਕੇ ਪਤੀ ਪਤਨੀ ਦੇ ਵਿੱਚ ਇਹਨਾਂ ਰਿਸ਼ਤਿਆਂ ਦਾ ਹੋਣਾ ਬਹੁਤ ਜ਼ਰੂਰੀ ਆ। ਪਰ ਕੁਝ ਕੁ ਪਤੀ ਤਾਂ ਸਾਰੀ ਉਮਰ ਆਪਣੀ ਪਤਨੀ ਨੂੰ ਗਾਲਾਂ ਹੀ ਕੱਢਦੇ ਰਹਿੰਦੇ ਨੇ, ਭੈੜਾ ਹੀ ਬੋਲਦੇ ਰਹਿੰਦੇ ਨੇ, ਉਹਦੇ ਸਹੁਰਿਆਂ ਨੂੰ, ਉਹਦੇ ਭੈਣਾਂ ਨੂੰ, ਭਰਾਵਾਂ ਨੂੰ, ਉਹਦੇ ਰਿਸ਼ਤੇਦਾਰਾਂ ਨੂੰ, ਉਹਦੀ ਮਾਂ ਨੂੰ, ਬਾਪ ਨੂੰ, ਉਹਨੂੰ ਹੀ ਗਾਲਾਂ ਕੱਢਦੇ ਰਹਿਣਗੇ ਕਿ ਤੈਨੂੰ ਤੇ ਅਕਲ ਹੀ ਮਾਸਾ ਨਹੀਂ ਹੈਗੀ, ਤੈਨੂੰ ਤੇ ਅਕਲ ਹੀ ਨਹੀਂ ਕੋਈ ਦਿੱਤੀ। ਭਾਈ, ਜੇ ਤੁਹਾਨੂੰ ਐਵੇਂ ਦਾ ਲੱਗਦਾ ਨਾ ਅਕਲ ਨਹੀਂ ਹੈਗੀ, ਫਿਰ ਪਤਾ ਉਦਣ ਲੱਗਣਾ ਜਿੱਦਣ ਉਹ ਛੱਡ ਕੇ ਚਲ ਗਈ ਧਰਤੀ ਤੋਂ, ਸੰਸਾਰ ਤੋਂ ਚਲ ਗਈ ਨਾ, ਫਿਰ ਪਤਾ ਲੱਗਣਾ ਕਿ ਉਹਨੂੰ ਅਕਲ ਹੈਗੀ ਕਿ ਨਹੀਂ ਹੈਗੀ ਸੀ। ਇਸ ਕਰਕੇ ਪਤਨੀਆਂ ਨੂੰ ਵੀ ਚਾਹੀਦਾ ਕਿ ਜੇ ਉਹਨਾਂ ਦਾ ਪਤੀ ਉਹਨਾਂ ਦਾ ਸਤਿਕਾਰ ਕਰਦਾ ਆ, ਪਿਆਰ ਕਰਦਾ ਆ, ਅਦਬ ਕਰਦਾ ਆ, ਤੇ ਉਹਦੀ ਵੀ ਰੱਜ ਕੇ ਇੱਜ਼ਤ ਮਾਣ ਕਰਨਾ ਚਾਹੀਦਾ। ਤੇ ਅਕਸਰ ਚੰਗੀਆਂ ਪਤਨੀਆਂ ਇੰਜ ਹੀ ਕਰਦੀਆਂ ਨੇ। ਇੱਕਾ ਦੁੱਕਾ ਔਰਤਾਂ ਹੋ ਸਕਦੀਆਂ ਕਿ ਜੇ ਉਹਨਾਂ ਦਾ ਪਤੀ ਉਹਦੇ ਪ੍ਰਤੀ ਵਫਾਦਾਰ ਹੋਵੇ ਤਾਂ ਉਹ ਸਮਝਣ ਕਿ ਇਹਨੂੰ ਤਾਂ ਅਕਲ ਹੀ ਨਹੀਂ ਹੈਗੀ, ਇਹਨੂੰ ਤੇ ਪਤਾ ਹੀ ਕੋਈ ਨਹੀਂ, ਇਹ ਤੇ ਹਮੇਸ਼ਾ ਮੈਨੂੰ ਕਹਿੰਦਾ ਰਹਿੰਦਾ ਤੂੰ ਇੰਜ ਕਰ ਲਾ, ਉਂਜ ਕਰ ਲਾ। ਇਹ ਗੱਲ ਉਦੋਂ ਪਤਾ ਲੱਗਣੀ ਹੈ ਜਦੋਂ ਉਹ ਸੰਸਾਰ ਤੋਂ ਚਲ ਗਿਆ, ਉਹ ਸੰਸਾਰ ਨੂੰ ਛੱਡ ਕੇ ਚਲ ਗਿਆ। ਫਿਰ ਉਹਦੀ ਘਾਟ, ਉਹਦਾ ਖਾਲੀਪਨ ਜਿਹੜਾ ਉਹ ਕਦੀ ਪੂਰਾ ਨਹੀਂ ਹੋਣਾ, ਫਿਰ ਬਹੁਤ ਦੁੱਖ ਹੋਣਾ। ਆਓ ਜਿਉਂਦੇ ਜੀ ਇੱਕ ਦੂਜੇ ਦੀ ਇੱਜ਼ਤ ਕਰਨ ਦੀ ਆਪਾਂ ਆਦਤ ਪਾਈਏ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।